ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਪਹੁੰਚੇ ਹਾਂ ਸੋਹਲ ਇਲੈਕਟਰੋਨਿਕ ਭੈਣੀ ਮੀਆਂ ਖਾਂ, ਜਿਸ ਦੇ ਵਿੱਚ ਇਹਨਾਂ ਨੇ HAVELLS ਦਾ ਸ਼ੋਰੂਮ ਖੋਲ ਦਿੱਤਾ ਹੈ। ਹੁਣ ਤੁਹਾਨੂੰ ਕਿਤੇ ਦੂਰ ਜਾਣ ਦੀ ਲੋੜ ਨਹੀਂ, ਭੈਣੀ ਮੀਆਂ ਖਾਂ ਦੇ ਵਿੱਚ ਹੀ ਜਲੰਧਰ ਵਾਲੇ, ਲੁਧਿਆਣੇ ਵਾਲੇ ਰੇਟ ਤੁਹਾਨੂੰ ਭੈਣੀ ਮੀਆਂ ਖਾਂ ਦੇ ਵਿੱਚ ਮਿਲਣ ਜਾ ਰਹੇ ਨੇ। ਪੂਰੀ ਕੋਠੀ ਦਾ ਨਕਸ਼ਾ ਬਣਾ ਕੇ, ਜਿਹੜੇ ਸਵਿੱਚ ਗਿਣਤੀ ਮਿਣਤੀ ਦੇ ਤੁਹਾਨੂੰ ਇੱਕ ਵੀ ਚੀਜ਼ ਬਿਨਾਂ ਵੇਸਟ ਕੀਤਿਆਂ ਪੂਰੀ ਉਹਨਾਂ ਦੀ ਕੰਪਨੀ ਦੀ ਟੀਮ ਜਿਹੜੀ ਆ ਤੁਹਾਡੇ ਘਰ ਦੇ ਵਿੱਚ ਆਣ ਕੇ ਵਿਜ਼ਿਟ ਕਰੇਗੀ, ਤੁਹਾਡੀ ਕੋਠੀ ਦਾ ਨਕਸ਼ਾ ਤੱਕ ਬਣਵਾਏਗੀ, ਨਾਲ ਹੋ ਕੇ ਸਾਰਾ ਕੰਮ ਕਰਦੇ ਨੇ। ਆਓ ਕਰਦੇ ਹਾਂ ਗੱਲਬਾਤ ਸ਼ੋਰੂਮ ਦੇ ਮਾਲਕ ਸੰਨੀ ਭਾਈ ਜੀ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਆਪਣਾ ਜਿਹੜਾ ਅੱਜ ਇਹ HAVELLS ਦਾ ਸ਼ੋਰੂਮ ਖੋਲਿਆ, ਇਸ ਦੇ ਵਿੱਚ ਕਿਹੜੇ ਕਿਹੜੇ ਪ੍ਰੋਡਕਟ ਆਪਣੇ ਕੋਲ ਨੇ?
HAVELLS ਦੇ ਸਾਡੇ ਕੋਲ ਸਾਰੇ ਪ੍ਰੋਡਕਟ ਹੈਗੇ ਆ ਤੇ ਇਹਦੇ ਵਿੱਚ ਸਾਡੇ ਕੋਲ ਵਾਇਰ ਹੈ, ਸਵਿਚ ਹੈ, ਲਾਈਟਿੰਗ ਹੈ ਤੇ ਅਪਲਾਈਐਂਸਿਸ ਜਿਹੜੇ ਸਾਡੇ ਹੈਗੇ ਆ ਉਹ HAVELLS ਦੇ ਹੀ ਆ ਸਾਰੇ। ਉਹਦੇ ਵਿੱਚ ਜਿੱਦਾਂ ਲਾ ਲਓ ਮਿਕਸੀਆਂ ਵਾ, ਜੂਸਰ ਆ, ਗ੍ਰਾਈਂਡਰ ਆ ਤੇ ਆਪਣੀਆਂ ਪ੍ਰੈਸਾਂ ਹੈਗੀਆਂ ਵਾ।
ਠੀਕ ਹੈ।
ਠੀਕ ਹੈ ਜੀ, ਤੇ ਬਹੁਤ ਹੈਵੀ ਪ੍ਰੋਡਕਟ ਹੈਗੇ ਆ ਤੇ ਇਹ ਸਾਰੇ ਸਾਡੇ ਕੋਲ HAVELLS ਦੇ। ਅੱਜ ਨਵਾਂ ਹੀ ਸ਼ੋਰੂਮ ਅਸੀਂ ਉਤਸਵ ਸਟੋਰ ਜਿਹੜਾ ਹੈ HAVELLS ਦਾ, ਉਹ ਓਪਨ ਕੀਤਾ ਭੈਣੀ ਮੀਆਂ ਖਾਂ ਦੇ ਵਿੱਚ।
ਠੀਕ, ਅੱਜ ਮੰਨ ਲਓ ਤੁਸੀਂ ਲਾਂਚ ਕੀਤਾ, ਜਿੱਦਾਂ ਮੰਨ ਲਓ ਆਮ ਤੌਰ ਤੇ ਬੇਟ ਇਲਾਕੇ 'ਚ ਕੋਠੀਆਂ ਦੀਆਂ ਵਾਇਰਿੰਗ ਦੀ ਜਾਂ ਸਵਿੱਚਾਂ ਦੀ ਜਾਂ ਹੋਰ ਕਈ ਚੀਜ਼ਾਂ ਦੀ ਲੋੜ ਪੈਂਦੀ, ਉਹ ਸਾਰੀਆਂ ਚੀਜ਼ਾਂ ਅਵੇਲੇਬਲ ਨੇ ਆਪਣੇ ਕੋਲ?
ਸਾਰੀਆਂ ਸਾਰੀਆਂ, ਟੋਟਲ ਟੋਟਲ ਕੋਠੀ ਦਾ ਜਿੰਨਾ ਵੀ ਸਮਾਨ ਲੱਗਣਾ ਉਹ ਸਾਰਾ ਸਾਡੇ ਕੋਲ ਅਵੇਲੇਬਲ ਹੈ।
ਠੀਕ।
ਜਿੱਦਾਂ ਹੁਣ ਆ HAVELLS ਦਾ ਜਿੰਨੀ ਸੁੱਚ, ਵਾਇਰ, ਲਾਈਟਿੰਗ ਵਗੈਰਾ ਜਿੰਨਾ ਵੀ ਵਾਇਰ ਹੈਗੀ ਹੈ, ਸਾਰਾ ਸਾਡੇ ਕੋਲ ਅਵੇਲੇਬਲ ਹੈ।
ਮੰਨ ਲਓ ਲੋਕ ਦੂਰ ਜਾਂਦੇ ਨੇ, ਮੁਕੇਰੀਆਂ ਜਾਂਦੇ ਨੇ, ਜਲੰਧਰ ਜਾਂਦੇ ਨੇ, ਅਸੀਂ ਵੱਡੇ ਸਟੋਰ ਤੋਂ ਲੈ ਕੇ ਆਉਂਦੇ ਹਾਂ, ਇਹ ਸੇਮ ਰੇਟ ਹੋਊਗਾ ਉਹ ਵੱਡੇ ਸਟੋਰਾਂ ਦੇ ਨਾਲ ਜਿਹੜਾ?
ਉਹਨਾਂ ਨਾਲੋਂ ਵੀ ਰਿਆਇਤ ਹੋਏਗੀ। ਹੋਲਸੇਲ ਰੇਟਾਂ ਤੇ ਅਸੀਂ ਮਾਲ ਦੇਵਾਂਗੇ HAVELLS ਦਾ ਸਾਰਾ ਹੀ, ਕਿਉਂਕਿ ਸਾਡਾ ਡਾਇਰੈਕਟ ਕੋਡ ਕੰਪਨੀ 'ਚ ਖੁੱਲਿਆ ਵਾ, ਡਾਇਰੈਕਟ ਸਾਡਾ ਸਟੋਰ ਆ, ਅਸੀਂ ਕੰਪਨੀ ਨਾਲ ਸਾਡਾ ਟਾਈ ਆਪਾਂ ਡਾਇਰੈਕਟ, ਕਿਉਂਕਿ ਆਪਾਂ ਵਿਚੋਲਿਆਂ ਕੋ ਜਾਂ ਇਧਰੋਂ ਖੱਬੇ ਸੱਜੋਂ ਮਾਲ ਨਹੀਂ ਲੈਂਦੇ, ਸਾਡਾ ਡਾਇਰੈਕਟ ਕੰਪਨੀ ਨਾਲ ਟਾਈ ਆਪਾਂ। ਹੋਲਸੇਲ ਰੇਟਾਂ ਤੇ ਅਸੀਂ ਮਾਲ ਦੇਵਾਂਗੇ। ਵੱਡੇ ਸ਼ਹਿਰਾਂ ਦੇ ਵਿੱਚ ਲੋਕਾਂ ਨੂੰ ਹੁਣ ਜਾਣ ਦੀ ਜ਼ਰੂਰਤ ਨਹੀਂ, ਸਾਰਾ ਸਮਾਨ ਇੱਥੇ ਭੈਣੀ ਮੀਆਂ ਖਾਂ ਦੇ ਵਿੱਚ ਅਵੇਲੇਬਲ ਹੈ HAVELLS ਦਾ ਸਾਰਾ ਹੀ ਜਿੰਨਾ ਵੀ ਹੈ।
ਆਪਣੀ ਸੰਗਤ ਨੂੰ, ਆਪਣੇ ਲੋਕਾਂ ਨੂੰ, ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤੇ ਇਹੋ ਕਹਿਣਾ ਚਾਹੁੰਦਾ ਵਾਂ ਵੀ ਵੇਖੋ, ਤੁਹਾਡਾ ਤੇ ਇੱਕ ਹੁਣ ਸ਼ਹਿਰਾਂ ਵੱਡਿਆਂ 'ਚ ਜਾਣ ਦਾ ਟਾਈਮ ਵੀ ਬਚੇਗਾ ਤੇ ਖਰਚਾ ਵੀ ਬਚੇਗਾ ਤੇ ਪੈਸੇ ਦੀ ਵੀ ਬਚਤ ਹੋਏਗੀ।
ਠੀਕ ਹੈ।
ਠੀਕ ਹੈ ਜੀ। ਉਹਦੇ ਨਾਲ ਇਹ ਆ ਵੀ ਦੇਖੋ, ਜਦੋਂ ਕੋਈ ਸਮਾਨ ਕੋਈ ਕਸਟਮਰ ਸ਼ਹਿਰ ਦੂਰ ਲੈਣ ਜਾਣਾ ਪੈਂਦਾ ਵਾ, ਵਿੱਚੋਂ ਕੋਈ ਮਿਸਤਰੀ ਕੋਈ ਸਮਾਨ ਲਿਖਵਾ ਦਿੰਦਾ, ਕੋਈ ਵਿੱਚੋਂ ਥੁੜ ਜਾਂਦਾ, ਉਹਨਾਂ ਨੂੰ ਫੇਰ ਇਮੀਡੀਏਟਲੀ ਗੁਰਦਾਸਪੁਰ ਜਾਂ ਮੁਕੇਰੀਆਂ ਜਾਂ ਹੋਰ ਕੇ ਬਟਾਲਾ, ਜਿੱਦਾਂ ਵੱਡੇ ਸ਼ਹਿਰਾਂ 'ਚ ਜਾਣਾ ਪੈਂਦਾ ਵਾ। ਤੇ ਸਾਡਾ ਤੇ ਸੈਂਟਰ ਪੁਆਇੰਟ ਹੈ ਭੈਣੀ ਮੀਆਂ ਖਾਂ। ਹੁਣ ਲਾਗੇ ਲਾਗੇ ਜਿੰਨੇ ਸਾਡੇ ਪਿੰਡ ਆ ਭੈਣੀ ਮੀਆਂ ਖਾਂ ਦੇ ਏਰੀਏ ਦੇ ਵਿੱਚ ਵਿੱਚ, ਜਿੱਦਾਂ 20-25 ਕਿਲੋਮੀਟਰ, 30 ਕਿਲੋਮੀਟਰ ਤੱਕ, ਉਹ ਅਸੀਂ ਸਮਾਨ ਜਿਹੜਾ ਵਾ ਸਾਰਾ ਅਸੀਂ ਇੱਥੋਂ ਪ੍ਰੋਵਾਈਡ ਕਰਵਾਵਾਂਗੇ HAVELLS ਦਾ ਜਿੰਨੇ ਵੀ ਪ੍ਰੋਡਕਟ ਹੈ। ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਵੀ ਜਦੋਂ ਵੀ ਸਾਡੇ ਜਿੱਦਾਂ ਕੋਠੀਆਂ ਤੇ ਤੁਹਾਨੂੰ ਪਤਾ ਆਰਕੀਟੈਕਟਸ ਪੂਰਾ ਡਿਜ਼ਾਈਨ ਕਰਕੇ ਤੇ ਉਹ ਕੋਠੀ ਦਾ ਡਿਜ਼ਾਈਨ ਬਣਾ ਕੇ ਪੂਰਾ ਉਹ ਕੰਪਲੀਟ ਕਰਵਾਉਂਦੇ ਆ।
ਸਾਡੀ ਟੀਮ ਵੱਲੋਂ, HAVELLS ਵੱਲੋਂ, ਕੰਪਨੀ ਵੱਲੋਂ ਸਾਡੇ ਬੰਦੇ ਆਉਣਗੇ, ਉਹ ਕੋਠੀ ਦੇ ਵਿੱਚ ਆ ਕੇ ਵਿਜ਼ਿਟ ਕਰਨਗੇ, ਤੁਹਾਡਾ ਦੇਖਣਗੇ ਕਿੱਥੇ ਕੀ ਕੀ ਚੀਜ਼ ਦੀ ਰਿਕੁਆਇਰਮੈਂਟ ਹੈ। ਉਸ ਹਿਸਾਬ ਦੇ ਨਾਲ ਅਸੀਂ ਪ੍ਰੋਵਾਈਡ ਕਰਵਾਵਾਂਗੇ। ਕੰਪਨੀ ਦਾ ਬੰਦਾ ਉਹ ਕਸਟਮਰ ਦੇ ਘਰ ਜਾ ਕੇ, ਕੋਠੀ 'ਚ ਜਾ ਕੇ ਪੂਰਾ ਚੈੱਕ ਕਰਕੇ ਆਏਗਾ ਵੀ ਕਿੱਥੇ ਕਿਹੜੀ ਕਿਹੜੀ ਚੀਜ਼ ਲੱਗਣੀ ਹੈ ਕੋਠੀ ਬਣਨ ਤੋਂ ਪਹਿਲਾਂ, ਕਿਉਂਕਿ ਬਾਅਦ 'ਚ ਦਿੱਕਤ ਆਉਂਦੀ ਹੈ ਵੀ ਮਿਸਤਰੀਆਂ ਕੋਲੋਂ ਵੀ ਉਹ ਚੀਜ਼ ਨਹੀਂ ਬਣਦੀ ਜੋ ਸਾਡੀ ਕੰਪਨੀ ਦੇ ਬੰਦੇ ਨੇ ਜਾ ਕੇ ਗਾਈਡ ਕਰ ਦੇਣਾ ਵਾ। ਵੀ ਕਈ ਮੌਕੇ ਫਿਰ ਦਿੱਕਤ ਆਉਂਦੀ ਹੈ, ਕੋਈ ਚੀਜ਼ ਕਿਤੋਂ ਛੇਕ ਮਾਰਨਾ ਪੈਂਦਾ, ਕੋਈ ਕਿਤੋਂ ਚੀਜ਼ ਤੋੜਨੀ ਪੈਂਦੀ ਆ। ਉਹ ਸਾਡੀ ਕੰਪਨੀ ਆਏਗੀ, ਸਾਰਾ HAVELLS ਕੰਪਨੀ ਦੇ ਬੰਦੇ ਆਉਣਗੇ, ਸਾਰਾ ਜਾ ਕੇ ਵਿਜ਼ਿਟ ਕਰਕੇ, ਕੋਠੀ ਜਾ ਕੇ, ਕਸਟਮਰ ਦੇ ਘਰ ਜਾ ਕੇ ਪੂਰਾ ਪ੍ਰੋਪਰ ਤਰੀਕੇ ਨਾਲ ਗਾਈਡ ਕਰਕੇ ਆਉਣਗੇ ਕੰਪਨੀ ਨੂੰ।
ਆਪਣਾ ਪੂਰਾ ਕਰੈਕਟ ਲੋਕੇਸ਼ਨ ਦੱਸ ਦਿਓ ਇਹਦੇ ਵਿੱਚ।
ਸਾਡਾ ਹੈਗਾ ਜੀ ਸੋਹਲ ਇਲੈਕਟਰੋਨਿਕ, ਭੈਣੀ ਮੀਆਂ ਖਾਂ, ਡਿਸਟ੍ਰਿਕਟ ਗੁਰਦਾਸਪੁਰ, ਤੇ ਸ਼ੋਰੂਮ ਸਾਡਾ ਬਿਲਕੁਲ ਸਰਕਾਰੀ ਸਕੂਲ ਦੇ ਗੇਟ ਦੇ ਆਪੋਜ਼ਿਟ ਗਲੀ ਦੇ ਵਿੱਚ ਸ਼ੋਰੂਮ ਹੈ ਸਾਡਾ।
ਠੀਕ ਹੈ ਜੀ, ਧੰਨਵਾਦ।
ਹਾਂਜੀ।